ਜਦੋਂ ਸਰਕਾਰ ਦਾ ਇੰਨਾ ਤਾਮਜਾਮ ਲੱਗਾ ਹੋਵੇ ਹਨਾ, ਇੱਕ ਪਾਸੇ ਮੈਂ ਇਕੱਲਾ, ਉਹ ਤੋਂ ਸਾਰੀ ਤਾਮਜਾਮ ਉਹਨਾਂ ਦਾ, ਪ੍ਰਸ਼ਾਸਨ ਉਹਨਾਂ ਦਾ, ਸਾਰੇ ਐਮਐਲਏ ਉਹਨਾਂ ਦੇ, ਮੰਤਰੀ ਉਹਨਾਂ ਦੇ, ਸੀਐਮ ਸਾਹਿਬ ਉਹਨਾਂ ਦੇ, ਕੇਜਰੀਵਾਲ ਸਾਹਿਬ ਦਿੱਲੀੋਂ ਆ ਜਾਣ, ਮਨੀਸ਼ ਸਿਸੋਦੀਆ ਜੀ ਆ ਜਾਣ, ਤੇ ਇੱਕ ਪਾਸੇ ਮੈਂ ਇਕੱਲਾ ਹੋਵਾਂ ਨਾ, ਇਹ ਚੀਜ਼ਾਂ ਕਿਤੇ ਨਾ ਕਿਤੇ। ਦੇਖੋ, ਮੈਨੂੰ ਨਾ ਹਰ ਪਿੰਡ ਚੋਂ, ਹਰ ਗਲੀ ਚੋਂ, ਹਰ ਮਤਲਬ ਕਿ ਸ਼ਹਿਰ ਚੋਂ ਫੋਨ ਇੱਕੋ ਗੱਲ ਦਾ ਆ ਰਿਹਾ ਸੀ ਕਿ ਸਾਨੂੰ ਪੈਸੇ ਦੇ ਰਹੇ ਨੇ, ਸਾਨੂੰ ਰਾਸ਼ਨ ਦੇ ਰਹੇ ਨੇ, ਸਾਨੂੰ ਸ਼ਰਾਬ ਦੀਆਂ ਬੋਤਲਾਂ ਆ ਰਹੀਆਂ ਨੇ ਹਨਾ, ਨਸ਼ਾ ਵੀ ਆ ਰਿਹਾ। ਈਵਨ ਕਿ ਸਮਝੋ ਕਿ ਕਿਹੜੀ ਪਾਰਟੀ ਨੇ ਨਹੀਂ ਵੰਡਿਆ, ਸਾਰੀਆਂ ਪਾਰਟੀਆਂ ਨੇ ਅੰਨ੍ਹੇਵਾਹ ਵੰਡਿਆ। ਉਹਦਾ ਕਾਰਨ ਕੀ ਸੀ ਕਿ ਉਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਸੀ, ਮੇਰੇ ਕੋਲ ਇੰਨਾ ਪੈਸਾ ਨਹੀਂ। ਮੈਨੂੰ ਤੇ ਆਪਣੇ ਇਲੈਕਸ਼ਨ 'ਚ ਮਤਲਬ ਕਹਿ ਲਓ ਗੱਡੀ ਤੇਲ ਪਵਾਉਣ ਜੋਗੇ ਮੁਸ਼ਕਿਲ ਹੈ ਨਾ, ਤੇ ਉਹਨਾਂ ਕੋਲ ਤਾਮਜਾਮ ਬਹੁਤ ਵੱਡਾ ਸੀ। ਐਸੇ ਕਰਕੇ ਉਹ ਪਹਿਲੀਆਂ ਜਿਹੜੀਆਂ ਪਾਰਟੀਆਂ ਪਹਿਲੇ ਨੰਬਰ, ਦੂਜੇ ਨੰਬਰ ਤੇ ਆ ਚੁੱਕੀਆਂ ਹਨਾ, ਮੇਰਾ ਤਾਈਓ ਤੀਜਾ ਨੰਬਰ ਆ ਗਿਆ। ਜੇ ਉਹ ਪੈਸਾ ਨਾ ਵੰਡਦੇ, ਸ਼ਰਾਬ ਨਾ ਵੰਡਦੇ, ਨਸ਼ਾ ਕੋਈ ਵੀ ਨਾ ਵੰਡਦੇ, ਮੈਂ ਤੁਹਾਨੂੰ ਸ਼ਰਤ ਨਾਲ ਕਹਿਣਾ ਪਹਿਲੇ ਨੰਬਰ ਤੇ ਮੈਂ ਸੀ। ਕਿਉਂ? ਕਿਸੇ ਨੂੰ ਚਾਹੇ ਪੁੱਛ ਲਓ, ਮਨਦੀਪ ਸਿੰਘ ਨੇ ਕੋਈ ਪੈਸਾ ਦਿੱਤਾ, ਮਨਦੀਪ ਸਿੰਘ ਨੇ ਕੋਈ ਸ਼ਰਾਬ ਵਰਤਾਈ? ਕੁਛ ਵੀ ਨਹੀਂ। ਜਿਹੜੀ ਮੈਨੂੰ ਵੋਟ ਪਈ ਹੈ ਨਾ, ਬਿਲਕੁਲ ਨਿਰੋਲ ਵੋਟ ਪਈ ਹੈ। ਜਿਹੜੇ ਕਿ ਪੰਥ ਨੂੰ ਪਿਆਰ ਕਰਦੇ, ਉਹਨਾਂ ਨੇ ਮੈਨੂੰ ਵੋਟ ਪਾਈ ਹੈ।
ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਹਾਰਨ ਦੇ ਨਾਲ ਪੰਥ ਹਾਰ ਗਿਆ?
ਨਹੀਂ ਜੀ ਨਹੀਂ, ਇਹ ਸਰਾਸਰ ਝੂਠ ਹੈ। ਪੰਥ ਕਦੀ ਵੀ ਨਹੀਂ ਹਾਰਦਾ ਤੇ ਨਾ ਪੰਥ ਕਦੀ ਹਾਰੇਗਾ। ਇਹ ਤਾਂ ਸਰਾਸਰ ਕਹਿ ਲਓ ਕਿ ਝੂਠੀਆਂ ਅਫਵਾਹਾਂ ਉੱਡਦੀਆਂ ਪਈਆਂ ਕਿ ਪੰਥ ਹਾਰ ਗਏ ਨਾ। ਦੇਖੋ, ਮਾਝੇ ਦਾ ਇੱਕ ਜਰਨੈਲ ਨਹੀਂ ਮਾਣ ਹੁੰਦਾ ਹਨਾ, ਇਹ ਤੇ ਫਿਰ ਵੀਹ ਹਜ਼ਾਰ ਜਰਨੈਲ ਇਕੱਠੇ ਹੋ ਕੇ ਆ ਗਏ ਨੇ ਹਨਾ। ਇਹ ਤਾਂ ਸਮਝੋ ਕਿੱਥੇ ਦੀ ਕਿੱਥੇ ਗੱਲ ਪਹੁੰਚ ਗਈ ਹੈ। ਮਤਲਬ ਕਿ ਇਹ ਕਹਿ ਲਓ ਕਿ ਜਿਹਨੂੰ ਮੈਂ ਕਦੀ ਜਾਣਦਾ ਵੀ ਨਹੀਂ ਸੀ, ਪਹਿਚਾਣਦਾ ਵੀ ਨਹੀਂ ਸੀ ਹਨਾ, ਜਿਨ੍ਹਾਂ ਨਾਲ ਸਿਰਫ ਕੀ ਹੈ ਮੇਰੀ ਹਾਈ ਹੈਲੋ ਸੀ ਹਨਾ, ਦੋ ਚਾਰ ਪੰਜ ਦਸ ਮਿੰਟ ਦਾ ਪ੍ਰੇਮ ਪਿਆਰ ਸੀ, ਇੰਨਾ ਚਿਰ ਮੈਂ ਉਹਨਾਂ ਕੋਲ ਬੈਠਾ ਹੋਵਾਂਗਾ। ਉਹਨਾਂ ਨੇ ਵੇਖੋ ਬੇਧੜਕ ਹੋ ਕੇ ਪੈਸੇ ਨੂੰ ਪਿੱਛੇ ਛੱਡ ਕੇ, ਨਸ਼ੇ ਨੂੰ ਪਿੱਛੇ ਛੱਡ ਕੇ, ਫਿਰ ਵੀ ਮੈਨੂੰ ਵੀਹ ਹਜ਼ਾਰ ਵੋਟ ਪਾਈ ਹੈ। ਬੜੀ ਮਾਇਨੇ ਰੱਖਦੀ ਭਾਜੀ। ਇੱਕ ਹਿਸਾਬ ਨਾਲ ਕਹਿ ਲਓ ਨੈਸ਼ਨਲ ਪਾਰਟੀ ਕਾਂਗਰਸ ਦੀ, ਉਹਨੂੰ ਪਿੱਛੇ ਛੱਡਤਾ, ਬੀਜੇਪੀ ਉਹ ਵੀ ਪਿੱਛੇ ਰਹਿ ਗਈ। ਕਿਤੇ ਨਾ ਕਿਤੇ ਮੈਂ ਆਪਣੇ ਆਪ ਨੂੰ ਹਜੇ ਵੀ ਜਿੱਤਿਆ ਹੀ ਮਹਿਸੂਸ ਕਰਦਾ, ਮੈਂ ਨਹੀਂ ਹਾਰਿਆ ਮਹਿਸੂਸ ਕਰਦਾ। ਕਿਉਂ? ਦੇਖੋ, ਮੇਰੇ ਕੋ ਕਹਿ ਲਓ ਕਿ ਪੈਸਾ ਨਹੀਂ ਸੀ ਵੰਡਣਾ, ਤੇ ਮੈਂ ਕਲੀਅਰ ਕਿਹਾ ਸੀ ਮੈਂ ਤੁਹਾਡੇ ਨਾਲ ਝੂਠੇ ਵਾਅਦੇ ਨਹੀਂ ਕਰਨੇ। ਮੈਨੂੰ ਕੋਈ ਵੀ ਕਹਿ ਦੇ ਕਿ ਮਨਦੀਪ ਸਿੰਘ ਨੇ ਕੋਈ ਝੂਠਾ ਵਾਅਦਾ ਕੀਤਾ ਹਨਾ, ਮੈਂ ਇੱਕੋ ਗੱਲ ਤੋਂ ਉਹਨਾਂ ਨੂੰ ਜਾਗਰੂਕ ਕੀਤਾ ਸੀ ਕਿ ਦੇਖੋ, ਆਪਾਂ ਲੜਾਈ ਕਿਸ ਚੀਜ਼ ਦੀ ਲੜਦੇ ਪਏ? ਪੰਜਾਬ ਦੇ ਮੁੱਦਿਆਂ ਦੀ। ਪੰਜਾਬ ਦਾ ਮੁੱਦਾ ਕੀ ਸੀ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਪੰਜਾਬ ਦੇ ਉੱਤੇ ਨਸ਼ਾ ਹੱਦੋਂ ਵੱਧ ਸੀ, ਤਰਨ ਤਾਰਨ ਦੇ ਉੱਤੇ ਸ਼ਹਿਰ 'ਚ ਕਹਿ ਲਓ ਥਾਂ ਥਾਂ ਤੇ ਧਰਨੇ ਲੱਗੇ ਸੀ ਟੀਚਰਾਂ ਦੇ ਤੇ ਕਿਸਾਨਾਂ ਦੇ। ਮੈਨੂੰ ਨਹੀਂ ਸਮਝ ਲੱਗਦੀ ਧਰਨਿਆਂ ਦੇ ਬਾਵਜੂਦ ਉਹਨਾਂ ਨੂੰ ਵੋਟ ਕਿਸ ਤਰ੍ਹਾਂ ਪੈ ਗਈ। ਫਿਰ ਸਾਰਾ ਕੁਝ ਥੱਲੇ ਵੇਖਿਆ, ਨਿਚੋੜਿਆ, ਪਰ ਇੱਕੋ ਚੀਜ਼ ਸਾਰਿਆਂ ਦੇ ਮੂੰਹ ਚੋਂ ਨਿਕਲੀ ਕਿ ਪੈਸਾ ਬਹੁਤ ਜ਼ਿਆਦਾ ਵੰਡਿਆ ਗਿਆ। ਜਦੋਂ ਪੈਸੇ ਦਿੰਦੇ ਸੀ, ਸਾਡਾ ਆਧਾਰ ਕਾਰਡ ਲੈ ਜਾਂਦੇ ਸੀ। ਇਹੋ ਇਹੋ ਚੀਜ਼ਾਂ ਕੀਤੀਆਂ ਕਿ ਪੁੱਛ ਮਤਲਬ ਕਿ ਸੋਚ ਤੋਂ ਸਾਡੀ ਕਿਤੇ ਪਰੇ ਆ।